ਗੁਰਜਿੰਦਰ।
ਹਾਂਜੀ ਭੂਆ ਜੀ।
ਬੈਠਾ ਵਾਂ ਬਾਊ?
ਹਾਂਜੀ ਹਾਂਜੀ।
ਕੀ ਗੱਲ, ਬੜਾ ਚੁੱਪ ਕਰਕੇ ਬੈਠਾ?
ਨਹੀਂ ਨਹੀਂ, ਚੁੱਪ ਤੇ ਨਹੀਂ ਆ।
ਮੈਨੂੰ ਪ੍ਰਭ ਕੀ ਕਹਿਣ ਡਈ ਸੀਗੀ, ਕੀ ਗੱਲ ਵਾ, ਤਿਆਰੀ ਕਰਦੇ ਫਿਰਦੇ ਹੋ?
ਹਾਂਜੀ ਭੂਆ ਜੀ।
ਨਹੀਂ ਬਾਊ, ਏਦਾਂ ਨਹੀਂ ਨਹੀਂ, ਏਦਾਂ ਨਾ ਕਰ।
ਕਿੰਨੇ ਦਿਨ ਹੋ ਗਏ ਆਇਆਂ ਨੂੰ?
ਤੂੰ ਕਦੇ ਉਹਦਾ ਗੁੱਸਾ ਤਾਂ ਨਹੀਂ ਕਰ ਲਿਆ ਉਹਦੀਆਂ ਗੱਲਾਂ ਦਾ?
ਨਾ ਨਾ ਭੂਆ ਜੀ, ਮੈਂ ਇਹੋ ਜਿਹੇ ਬੁੱਢੇ ਦੀ ਪਰਵਾਹ ਨਹੀਂ ਕਰਦਾ।
ਹਾਂ ਹਾਂ, ਠੀਕ ਆ, ਬਿਲਕੁਲ ਠੀਕ ਆ।
ਆਹੋ। ਹਾਂਜੀ।
ਉਹਦੀ ਪਰਵਾਹ ਕਰਨੀ ਵੀ ਨੀ ਗੀ, ਆਪਾਂ ਨਹੀਂ ਕਰਦੀਆਂ, ਤੂੰ ਕਿਉਂ ਕਰਨੀ ਆ? ਤੈਨੂੰ ਸੁਭਾਅ ਦਾ ਪਤਾ ਨਾ।
ਨਹੀਂ ਨਹੀਂ, ਮੈਂ ਹਾਂਜੀ, ਮੈਂ ਉਹਦੀ ਪਰਵਾਹ ਨਹੀਂ ਕਰਦਾ।
ਬਹੁਤ ਜ਼ਿਆਦਾ ਉਹ ਤੈਨੂੰ ਪਤਾ ਵੀ ਕਿੱਦਾਂ ਦੀ ਬੁੱਢੀ ਸਾਡੇ ਘਰ 'ਚ ਆ ਗਈ ਆ। ਜੇ ਚੰਗੀ ਹੁੰਦੀ ਤੇ ਹੱਥੀਂ ਸਾਰਾ ਕੁਝ ਕਰਦੀ ਤੇ ਸੋਭਾ ਖੱਟਦੀ।
ਹਾਂਜੀ।
ਸਾਨੂੰ ਕਿਉਂ ਮਤਲਬ ਵਿੱਚ ਪੈਣਾ ਪੈਂਦਾ?
ਉਹ
ਵਿੱਚ ਪੈ ਕੇ ਮੈਂ ਸਾਰੇ ਕੰਮ ਕਰਵਾਏ ਆ ਵੀ ਚਲੋ ਇਹ ਵਿਚਾਰੇ ਦਾ ਘਰ ਵਸ ਜੇ। ਉਹ ਤੇ ਸਾਰੀ ਉਮਰ ਆਂਦੀ ਪਈ ਇਹਦੀ ਮੈਂ ਕਮਾਈ ਖਾਂਦੀ ਰਵਾਂ, ਇਹਨੂੰ ਕੰਮੀ ਲਾ ਛੱਡਾਂ, ਕਦੀ ਉੱਧਰ ਤੇ ਕਦੀ ਉੱਧਰ, ਵਿਚਾਰੇ ਨੂੰ ਨੌਕਰ ਬਣਾਇਆ ਵਾ। ਅਸੀਂ ਇਹੋ ਭੂਆ ਭਤੀ ਨੇ ਸੋਚਿਆ ਵੀ ਇਹਦਾ ਕੁਛ ਸੋਚੀਏ ਵਿਚਾਰੇ ਦਾ, ਇਹ ਤੇ ਉਮਰ ਏਦਾਂ ਲੰਘ ਜਾਣੀ ਆ।
ਹਾਂਜੀ
ਤੇ ਤੂੰ ਉਹਦੀ ਗੱਲ ਦਾ ਗੁੱਸਾ ਨਾ ਕਰਿਆ ਕਰ, ਆਪਾਂ ਨੀ ਪਰਵਾਹ ਕਰਦੇ, ਤੂੰ ਵੀ ਨਾ ਕਰਿਆ ਕਰ।
ਹਾਂਜੀ ਹਾਂਜੀ। ਨਹੀਂ ਨਹੀਂ ਭੂਆ ਜੀ, ਉਹ ਨਹੀਂ ਗੱਲ ਕੋਈ, ਪਰ ਨਾ ਘਰ ਤੇ ਹੁਣ ਜਾਣਾ ਹੀ ਪੈਣਾ ਵਾ, ਤੇ ਸੌ ਕੰਮ ਉੱਥੇ ਵੇਖਣੇ ਪੈਂਦੀ ਆ ਹਰ ਗੱਲ।
ਆਹੋ। ਤੇ ਨਹੀਂ ਚਲੋ ਕੋਈ ਗੱਲ ਨਹੀਂ। ਹੁਣ ਮੈਨੂੰ ਉਹ ਕਹਿਣ ਡਈ ਸੀ ਵੀ ਭੂਆ ਜੀ ਉਹ ਕਾਹਲੇ ਪਏ ਆ, ਮੈਨੂੰ ਜਾਣਾ ਪੈਣਾ, ਮੈਂ ਜਾਣਾ। ਮੈਂ ਕਿਹਾ ਏਦਾਂ ਕਿੱਦਾਂ ਜਾਣਾ ਪੈਣਾ, ਮੈਂ ਹੁਣ ਇੱਥੇ ਆ, ਤੈਨੂੰ ਵੀ ਰਹਿਣਾ ਪੈਣਾ। ਹੁਣ ਏਦਾਂ ਵਾ ਵੀ ਵਹੁਟੀ ਆਈ ਆ ਤੇ ਉਹਦੇ ਲਾਗੇ ਸਾਨੂੰ ਨਾ ਅਜੇ ਰਹਿ ਲੈਣ ਦੇ, ਇਹਨੂੰ ਵੀ ਛੱਡ ਜਾ। ਤੇ ਹੁਣ ਅੱਜ ਉਹਨੂੰ ਚੌਂਕੇ ਚੜਾਉਣਾ, ਤੂੰ ਕੜਾਹ ਸ਼ੜਾਹ ਖਾ ਕੇ ਜਾ।
ਕੋਈ ਗੱਲ ਨਹੀਂ ਭੂਆ ਜੀ, ਮੈਂ ਸ਼ਾਮਾਂ ਨੂੰ ਜਾਊਂਗਾ।
ਆਹੋ। ਤੇ ਆਹੋ ਏਦਾਂ ਕਰ ਵੀ ਤੂੰ ਜੇ ਬਹੁਤ ਜ਼ਰੂਰੀ ਤੇ ਸ਼ਾਮ ਨੂੰ ਚੱਲ ਜੀ, ਮੈਂ ਤੇ ਅਵਲ ਕਹਿਣ ਡਈ ਸਵੇਰੇ ਚੱਲ ਜੀ।
ਨਹੀਂ ਨਹੀਂ ਭੂਆ ਜੀ,
ਤੇ ਚੱਲ ਜੇ ਨਹੀਂ ਤੇ ਫਿਰ ਤੂੰ ਸ਼ਾਮ ਨੂੰ ਬਹੁ ਚੱਲ ਜੀ। ਤੇ ਏਦਾਂ ਕਰੀਂ, ਆ ਜੀ ਫਿਰ ਹਫ਼ਤੇ 10 ਦਿਨ ਬਾਅਦ, ਹਫ਼ਤਾ 10 ਦਿਨ ਰਹਿਣ ਦੇ ਹੁਣ ਇਹਨੂੰ, ਤੇ ਸਾਨੂੰ ਉਹਦੇ ਲਾਗੇ ਰਹਿਣ ਦੇ, ਕੋਈ ਗੱਲ ਨਹੀਂ।
ਕੋਈ ਨਹੀਂ, ਚਲੋ ਠੀਕ ਆ, ਰੱਖ ਲਓ, ਕੋਈ ਨਹੀਂ ਇਹਨੂੰ।
ਉੱਥੇ ਹੈ ਹੀ ਨੇ ਭੈਣ ਜੀ ਹੋਣੀ, ਆਪਣਾ ਸਾਰੀ ਜਾਣ ਡਿਆ, ਰੋਟੀ ਪਾਣੀ ਪੱਕਣ ਡਿਆ ਵਾ।
ਹਾਂਜੀ ਹਾਂਜੀ
ਤੇ ਬਹੂ ਜੇ ਤੈਨੂੰ ਲੱਗਦਾ ਵਾ ਵੀ ਚੱਲ ਮੈਨੂੰ ਜਾਣਾ ਚਾਹੀਦਾ ਵਾ ਤੇ ਤੂੰ ਚਲਾ ਜਾ, ਪਰ ਤੇਰਾ ਆਪਣਾ ਘਰ ਵਾ, ਤੂੰ ਇਹ ਪਰਵਾਹ ਨਹੀਂ ਕਰਨੀ, ਨਾ ਦਿਲ 'ਚ ਕੁਛ ਲਿਆਉਣਾ ਵਾ।
ਹਾਂਜੀ ਹਾਂਜੀ।
ਉਹਨੇ ਹਰੇ ਮੈਨੂੰ ਕੁਛ ਕਹਿ ਤਾ ਤੇ ਮੈਂ ਚੱਲ ਜਾ, ਠੀਕ ਆ?
ਕੋਈ ਨਹੀਂ ਭੂਆ ਜੀ, ਇੱਦਾਂ ਦੀ ਪਰਵਾਹ ਨਹੀਂ ਮੈਂ ਕਰਦਾ ਹੁੰਦਾ।
ਹਾਂ, ਨਹੀਂ ਨਹੀਂ, ਪਰਵਾਹ ਕਰਨੀ ਵੀ ਨਹੀਂ।
ਮੈਂ ਅੱਜ ਦਾ ਆਉਣ ਡਿਆ ਇੱਥੇ, ਬੜੇ ਚਿਰ ਦਾ ਆਉਣ ਡਿਆ ਵਾਂ।
ਹਾਂ, ਪਰਵਾਹ
ਹੈਂ, ਕੋਈ ਗੱਲ ਨਹੀਂ, ਮੈਨੂੰ ਸਾਰੇ ਬੰਦਿਆਂ ਦਾ ਪਤਾ ਵੀ ਕਿਹੜਾ ਕਿੱਦਾਂ ਦਾ ਵਾ, ਕਿਹੜਾ ਕਿੱਦਾਂ ਦਾ ਵਾ।
ਨਹੀਂ, ਪਰਵਾਹ ਨਹੀਂ ਕਰਨੀ ਅਸੀਂ ਹੁਣ ਲੱਗੇ। ਹਾਂ, ਨਹੀਂ ਨਹੀਂ, ਠੀਕ ਆ, ਤੂੰ ਉਹਦੀ ਪਰਵਾਹ ਨਹੀਂ ਕਰਨੀ, ਆਪਾਂ ਨਹੀਂ ਕਰਦੇ ਉਹਦੀ।
ਉਹ ਤਾਂ ਵਿਚਾਰਾ ਸਾਧ ਬੰਦਾ ਕਾਬੂ ਆਇਆ ਮਨਜਿੰਦਰ।
ਸਹੀ ਗੱਲ ਆ।
ਹੈਂ,
ਉਹ ਤੇ ਨਾ ਵਿਚਾਰਾ ਅੱਗੇ ਜੋਗਾ ਤੇ ਨਾ ਪਿੱਛੇ,
ਜੇ ਕਹਿੰਦੇ ਵੀ ਉੱਠ ਜਾ, ਉੱਠ ਜਾਂਦਾ ਵਾ, ਜੇ ਕਹਿੰਦੀ ਬਹਿ ਜਾ, ਵਿਚਾਰਾ ਬਹਿ ਜਾਂਦਾ ਵਾ।
ਉਹੀ ਤੇ ਮੂੰਹ ਵਿੱਚ ਕੋਹੜ ਕਿਰਲੀ ਉਹਦੇ ਫਸੀ ਆ, ਨਾ ਉਹ ਵਿਚਾਰਾ ਅੰਦਰ ਕਰਨ ਜੋਗਾ ਤੇ ਨਾ ਬਾਹਰ ਸੁੱਟਣ ਜੋਗਾ, ਉਹਦਾ ਉਹ ਹਿਸਾਬ ਹੋਇਆ ਵਾ। ਇੰਨਾ ਸਿੱਧਾ ਵਾ, ਇੰਨਾ ਭੋਲਾ ਵਾ, ਮੈਂ ਕਹਿੰਦੀ ਆ ਹਾਏ ਕਿੱਥੇ ਰੱਖੀ ਕਰਮਾਂ 'ਚ। ਕਿਤੇ ਉਦੋਂ ਦਾ ਮੈਂ ਸੋਚਿਆ ਹੁੰਦਾ ਤੇ ਕਿਤੇ ਉਹਦਾ ਰਿਸ਼ਤਾ ਵੀ ਕਿਤੇ ਵਿਆਹ ਚੰਗੇ ਥਾਂ ਕਰਦੇ ਤੇ ਘਰ ਨੂੰ ਸਵਰਗ ਬਣ ਜਾਂਦਾ ਘਰ ਵੀ।
ਗੱਲ ਪਤਾ ਭੂਆ ਜੀ ਕੀ ਆ,
ਤੇ ਘਰ ਨੂੰ ਤੇ ਇਹਨੇ ਸੱਚੀ।
ਜਦੋਂ ਇਹਦਾ ਵਿਆਹ ਹੋਇਆ ਸੀ ਨਾ, ਮੰਮੀ ਨੇ ਸਾਰੀ ਜ਼ਿੰਮੇਵਾਰੀ ਦਿੱਤੀ ਜੀਵਨ ਨੂੰ ਉਦੋਂ, ਤੇ ਉਹ ਉਹਦੀ ਰਾਣੀ ਬਣ ਕੇ ਬੈਠੀ ਆ।
ਹੂੰ।
ਉਹਨੂੰ ਇਹ ਲੱਗਦਾ ਵੀ ਹੁਣ ਰਾਣੀ ਮੈਂ ਹੀ ਬਣ ਕੇ ਰਵਾਂ, ਦੂਜਾ ਮੁੰਡਾ ਨਾ ਵਿਆਹਿਆ ਜਾਂਦਾ ਤੇ ਰਾਣੀ ਹੀ ਹੈ।
ਆਹੋ, ਉਹੀ ਨਾ, ਉਹ ਤੇ ਉਹੀ ਤੇ ਗੱਲ ਵਾ, ਸਾਰਾ ਕੁਛ ਆਉਂਦਿਆਂ ਨੂੰ ਫੜਾਤਾ, ਕਿਤੇ ਕੋਈ ਕੰਮ ਨਹੀਂ ਕਰਾਇਆ, ਕੋਈ ਧੰਦਾ ਨਹੀਂ ਕਰਾਇਆ, ਕਿਤੇ ਕਈ ਦਿਨ ਉਹਨੂੰ ਕੰਮ ਚੌਂਕੇ ਨਹੀਂ ਚਾੜਿਆ, ਮੈਨੂੰ ਨਹੀਂ ਪਤਾ।
ਮਹੀਨੇ ਕਈ ਮਹੀਨੇ ਨੂੰ ਕੰਮ ਨਹੀਂ ਕਰਨ ਦਿੱਤਾ। ਉਹ ਆਂਦੀ ਮੈਂ ਹੱਟੀ ਕੱਟੀ ਆ ਤੇ ਮੈਂ ਸਾਰਾ ਕੰਮ ਕਰ ਲੈਣਾ, ਮੈਂ ਤਾਂ ਕਿਹਨੂੰ ਵਿੱਚ ਪਾ ਕੇ ਕਰ ਲਾਂ। ਤੇ ਮੇਰੀ ਨੂੰਹ ਆਈ ਆ, ਰੀਝਾਂ ਪਾਲਾਂ ਨਾਲ ਉਹਨੇ ਰੱਖਿਆ ਇਹਨੂੰ, ਇੰਨਾ ਕਿਤੇ ਪਿਆਰ ਨਾਲ ਰੱਖਿਆ, ਪਰ ਇਹਨੂੰ ਕੁਝ ਹੈਗਾ ਕੁਝ ਮਾਸਾ ਜਿੰਨਾ ਵੀ, ਵੀ ਚੱਲ ਉਹ ਵੀ ਆਈ ਆ ਤੇ ਚੱਲ ਉਹਨੂੰ ਮੈਂ ਰਹਿਣ ਦਾ। ਉਹ ਤੇ ਆਂਦੀ ਇਹਨੂੰ ਚੌਂਕੇ ਚੜਾਓ ਤੇ ਛੇਤੀ ਕੰਮ ਇਹਨੂੰ ਕਰਾਓ। ਹੁਣ ਏਦਾਂ ਕਰਨਾ, ਚੌਂਕੇ ਜ਼ਰੂਰ ਚੜਾ ਲੈਣਾ ਵਾ, ਤੇ ਪਰ ਅਸੀਂ ਉਹਦੇ ਕੋਲ ਕੰਮ ਨਹੀਂ ਕਰਾਉਣਾ।
ਚਲੋ।
ਇਹਨਾਂ ਕਿ ਚਾਹ ਕੱਪ ਵਿਚਾਰੀ ਬਣਾ ਦਿਆ ਕਰੂਗੀ, ਉਹ ਵੀ ਬੋਰ ਹੁੰਦੀ ਰਹਿੰਦੀ ਹੈ ਸਾਰਾ ਦਿਨ।
ਚਲੋ ਭੂਆ ਜੀ, ਏਦਾਂ ਕਰੋ, ਉਹਨੂੰ ਕਹੋ ਵੀ ਜੋ ਬਣਾਉਣਾ ਨਾ ਛੇਤੀ ਬਣਾ, ਮੈਂ ਜਾਣਾ ਮੁੜ ਕੇ, ਟਾਈਮ ਹੋ ਜਾਣਾ ਮੁੜ ਕੇ ਜ਼ਿਆਦਾ।
ਹੁਣ ਏਦਾਂ ਕਰਨੇ ਮੈਂ ਪ੍ਰਭ ਨੂੰ, ਹਾਂ। ਨਹੀਂ, ਮੈਂ ਪ੍ਰਭ ਨੂੰ ਕਿਹਾ ਵਾ ਵੀ ਪ੍ਰਭ ਰੱਖ ਸਾਰਾ ਸਮਾਨ ਲਾਗੇ ਉਹਦੇ ਤੇ ਪੁੱਤ ਲਾਗੇ ਖਲੋ ਉਹਦੇ ਤੇ ਉਹਦੇ ਕੋਲ ਕਰਵਾ ਲਾ ਹਨਾ।
ਹਾਂ,
ਤੇ ਤੂੰ ਹੁਣ ਕੜਾਹ ਸ਼ੜਾਹ ਖਾ ਕੇ ਜਾਵੀਂ ਆਰਾਮ ਨਾਲ, ਹਾਂ ਟੌਰ ਨਾਲ, ਜਦੋਂ ਜਾਣਾ ਉਹ ਸ਼ਾਮ ਤੱਕ ਚੱਲ ਜੀ।
ਚਲੋ ਠੀਕ ਆ, ਕਰੋ ਤੁਸੀਂ, ਕੋਈ ਗੱਲ ਨਹੀਂ। ਚਲੋ ਠੀਕ ਆ ਭੂਆ ਜੀ।
ਆਹ ਠੀਕ।
ਹਾਏ ਹਾਏ ਵੇ, ਤੇਰਾ ਭਲਾ ਹੋ ਜੇ ਤੇਰਾ ਇਹੋ ਜੇ ਦਾ। ਆਹ ਕੀ ਗੰਦ ਖਲਾਰੇ ਪਾਏ ਆ ਹੈ? ਮੈਂ ਹੁਣ ਸਫਾਈ ਕੀਤੀ ਅਜੇ, ਪਤਾ ਨਹੀਂ ਲੱਗਦਾ ਤੈਨੂੰ?
ਮਾਮੀ ਜੀ, ਮੈਨੂੰ ਖੇਡਣ ਦਿਓ।
ਹਾਂ, ਮਾਮੀ ਜੀ ਮੈਨੂੰ ਖੇਡਣ ਦਿਓ। ਤੁਸੀਂ ਤੇ ਵਿਹਲੇ ਜੇ ਮਾਂ ਪੁੱਤ, ਨਾ ਤੁਸੀਂ ਜਾਣਾ ਕਿਸੇ ਪਾਸੇ ਤੇ ਨਾ ਹੋਰ। ਆ ਖਲਾਰਾ ਮੇਰੇ ਵਾਸਤੇ ਪਾਇਆ ਵਾ। ਇੱਕ ਤੇਰੀ ਮਾਂ ਅਵਨ ਸੋਨੇ ਘੋੜੇ ਲਈ ਆਉਂਦੀ ਆ ਹੈ, ਇਹਨੂੰ ਇਹ ਨਹੀਂ ਪਤਾ ਲੱਗਦਾ ਵੀ ਕਿਉਂ ਇੰਨੇ ਖਰਚੇ ਕਰਾਉਣ ਡਈ ਆ। ਜੇ ਸਨੀ ਚਲ ਗਿਆ ਤੇ ਲੈ ਵੀ ਸਨੀ ਘੋੜਾ, ਜੇ ਕੋਈ ਚਲ ਗਿਆ ਤੇ ਲੈ ਆਇਓ ਆ ਘੋੜਾ। ਨਾ ਤੈਨੂੰ ਘੋੜਿਆਂ ਦੇ ਖੇਡਣ ਦਾ ਬੜਾ ਸ਼ੌਂਕ ਵਾ ਹੈ? ਜੱਦਾ ਘੋੜਿਆਂ ਦਾ ਬੈਠਾ ਵੇ ਕਿੱਦਾਂ ਵਾ ਹੁਣ ਨੀਵੀਂ ਜੀ ਪਾ ਕੇ ਕਰਦਾ ਕੀ ਆ ਇਹ? ਆ ਖਲਾਰੇ ਜੇ ਚੁੱਕ ਲੈ ਆਪਣੇ ਇੱਥੋਂ, ਮੈਂ ਨੀ ਗੰਦ ਪਾਉਣ ਦੇਣਾ। ਆਪਣੇ ਪਿੰਡ ਜਾ ਕੇ ਪਾਵੀਂ ਗੰਦ। ਨਾ ਬੋਲਦਾ ਨੀ ਹੁਣ। ਆ ਘੋੜੇ ਤੇ ਲਿਆ ਤੇ ਤੇਰੀ ਮਾਂ ਨੇ ਵੰਨ ਸਵੰਨੇ ਤੇ ਬੇਲਾ ਵੀ ਬਣਾ ਲੇ ਤੇ ਵਿੱਚ ਮਾਂ ਪੁੱਤ ਰਹਿ ਲਿਆ ਕਰਿਓ ਚੰਗਾ।
ਨੀ ਗੱਲ ਸੁਣ ਮੇਰੀ, ਆ ਮੁੰਡੇ ਨਾਲ ਕਿ ਹੁੜੇ ਮਿੜੇ ਭੈਣ ਡਈ ਆ ਤੇ ਸ਼ਰਮ ਕਰ ਥੋੜੀ ਜਿਹੀ, ਤੈਨੂੰ ਤੇ ਭਰਜਾਈ ਕਹਿਣ ਨੂੰ ਜੀ ਨਹੀਂ ਕਰਦਾ।
ਮਮਾ, ਮੰਮੀ ਨੇ ਨਾ ਮੈਨੂੰ ਗੁੱਸੇ ਹੋਈ।
ਹਾਂਜੀ ਪੁੱਤ। ਕੋਈ ਗੱਲ ਨਹੀਂ ਪੁੱਤ, ਗੁੱਸੇ ਹੋਈ ਹੋਣੇ ਦੀ ਕਲਾਸ ਮੈਂ ਲਾਉਣੀ ਆ ਨਾ, ਇਹਨੂੰ ਤਾਂ ਸ਼ਰਮ ਹੀ ਲਾਈ ਆ।
ਵੇਖਾਂ ਹੁਣ ਗੂੰਗੇ ਦੀ ਜ਼ੁਬਾਨ ਚੱਲਣ ਡੈ ਪਈ ਆ।
ਨੀ ਕਿਉਂ ਗੁੰਗਾ ਹੈ ਮੇਰਾ ਪੁੱਤ? ਤੂੰ ਹੋ ਗੁੰਗੀ ਹੈ? ਦੱਸ ਵੀ ਇੰਨੇ ਕੁ ਨਿਆਣੇ ਚ ਤੂੰ ਕੀ ਕੱਢਣਾ ਵਾ? ਜੇ ਉਹਨੇ ਘੋੜਿਆਂ ਨਾਲ ਖੇਡਣ ਡਿਆ, ਆਪਣੀ ਚੀਜ਼ਾਂ ਨਾਲ ਖੇਡਣ ਡਿਆ ਵਾ, ਤੈਨੂੰ ਉਹਨੇ ਕੀ ਦੁੱਖ ਦਿੱਤਾ ਵਾ?
ਨਹੀਂ, ਕੋਈ ਨਾ ਕੋਈ ਘਰ ਚ ਆ ਜਾਂਦਾ ਵਾ ਤੇ ਜਦੋਂ ਵੇਖਣ ਗਿਆ ਖਲਾਰਾ ਪਿਆ ਤੇ ਸਾਰੀਆਂ ਗੱਲਾਂ ਤਾਂ ਮੈਨੂੰ ਕਰਨੀਆਂ ਵਾ ਵੀ ਘਰ ਦਾ ਕੰਮ ਨਹੀਂ ਕੋਈ ਕਰਦੀ। ਮੈਂ ਅੱਜ ਚਾਦਰਾਂ ਝਾੜ ਕੇ ਗਈ ਆ ਤੇ ਇਹਨੇ ਆਣ ਕੇ ਖਲਾਰਾ ਪਾ ਵੀ ਦਿੱਤਾ ਵਾ।
ਨਾ ਗੱਲ ਸੁਣ ਮੇਰੀ, ਜਿਹਨੇ ਘਰ ਆਉਣਾ ਉਹਨੇ ਆ ਕੇ ਲੋਬੀ ਦੇ ਬੈੱਡ ਤੇ ਚੜ ਕੇ ਬਹਿਣਾ ਵਾ। ਔਰ ਡਰਾਇੰਗ ਰੂਮ ਕਿਹੜੇ ਕੰਮ ਨੂੰ ਬਣਾਇਆ ਵਾ? ਇਸੇ ਕੰਮ ਨੂੰ ਬਣਾਇਆ, ਆਏ ਗਏ ਵਾਸਤੇ।
ਚੰਗਾ, ਤੁਸੀਂ ਨਾ ਮੈਨੂੰ ਵਾਰੇ ਆਉਣ ਦਿਓ। ਚੰਗਾ, ਕਦੀ ਭੂਆ ਨੂੰ ਮੇਰੇ ਦੁਆਲੇ ਕਰਾ ਦੇਣੀ, ਕਦੀ ਆਪ ਦੁਆਲੇ ਹੋ ਜਾਣੀ ਮੇਰੇ।
ਤੈਨੂੰ ਕਾਹਦਾ ਵਾਰੇ ਆਉਂਦਾ ਵਾ? ਖਬਰਦਾਰ ਜੇ ਅੱਜ ਤੋਂ ਬਾਅਦ ਮੇਰੇ ਮੁੰਡੇ ਨੇ ਕੋਈ ਗੱਲ ਕੀਤੀ ਤੇ। ਇੱਥੇ ਰਹਿਣਾ ਹੀ ਹੋ ਤੇ ਟੌਰ ਨਾਲ ਰਹਿਣਾ ਹੀ ਹੋ, ਜੋ ਕਰਨਾ ਕਰ ਲਾ। ਏਦਾਂ ਹੀ ਘੋੜੇ ਰੱਖਣੇ ਤੇ ਏਦਾਂ ਹੀ ਆਪਣੇ ਬਾਰੀਆਂ ਰੱਖਣੀਆਂ ਹੀ ਹੋ। ਜੇ ਤੇਰੇ ਕੋ ਹੋ ਸਕਦਾ ਨਾ ਉਹ ਜਾ ਕੇ ਕਰ ਤੂੰ ਜਾ।
ਇਹ ਤਾਂ ਫਿਰ ਜਿੱਦ ਹੋ ਗਈ।
ਜਿੱਦ ਕਾਹਦੀ ਹੋ ਗਈ ਆ? ਤੂੰ ਤਾਂ ਸ਼ਰਮ ਨਾ ਕੀਤੀ ਮਾਸਾ ਵੀ ਕਿ ਨਿਆਣਾ ਡਿਆ ਖੇਡਣ ਵਾਸਤੇ ਤੇ ਤੂੰ ਉਹਦੇ ਉੱਤੇ ਆ ਕੇ ਚੜ ਗਈ ਆ। ਉਹਨੂੰ ਗੱਲਾਂ ਸੁਣਾਈ, ਮੈਨੂੰ ਕਹਿ ਜੋ ਕਹਿਣਾ ਵਾ।
ਨਾ ਜੇ ਤੁਸੀਂ ਵਿਆਹ ਆ ਹੀ ਗਏ ਜੇ, ਵਿਆਹ ਕਰ ਲਿਆ, ਸਭ ਕੁਝ ਕਰ ਲਿਆ, ਹੁਣ ਜਾਓ ਆਪਣੇ ਘਰਾਂ ਵਿੱਚ।
ਤੇ ਤੇਰੇ ਕਿੱਥੇ ਢਿੱਡ ਪੀੜ ਪੈਂਦੀ ਆ? ਆਪਣੇ ਮਾਂ ਪਿਓ ਦੇ ਘਰ ਬੈਠੀ ਆ। ਆਹ ਜਿਹੜਾ ਘਰ ਬਣਿਆ ਵਾ ਨਾ, ਇਹ ਮੇਰੇ ਪਿਓ ਦੇ ਹੱਥਾਂ ਨਾਲ ਬਣਿਆ ਵਾ। ਜਿੱਦਣ ਤੁਹਾਡੀ ਗੱਲ ਆਊਗੀ ਨਾ, ਉਦਣ ਹਾਂ ਗੱਲ ਕਰੀ, ਉਦਣ ਮੈਨੂੰ ਕਹੀਂ, ਕਹੇਂਗੀ ਵੀ ਤੇ ਤਾਂ ਵੀ ਨੀ ਆ ਕੇ ਮੈਂ ਰਹਿੰਦੀ ਇੱਥੇ। ਮੈਂ ਤਾਂ ਥੁੱਕਦੀ ਨੀ ਤੇਰੀਆਂ ਚੀਜ਼ਾਂ ਤੇ। ਤੇ ਨਾਲੇ ਤੇਰੀ ਚੀਜ਼ ਹੈ ਵੀ ਕਿਹੜੀ ਆ? ਦਿੱਤਾ ਕਿ ਭੁੱਖੇ ਨੰਗਿਆ ਤੇਰੇ ਮਾਂ ਪਿਓ ਨੇ ਹੈ? ਜੋ ਕੁਛ ਬਣਾਇਆ ਮੇਰੇ ਮਾਂ ਪਿਓ ਦਾ ਬਣਿਆ ਵਾ ਤੇ ਟੌਰ ਨਾਲ ਰਹਿਣਾ ਆਣ ਕੇ, ਏਦਾਂ ਹੀ ਆਉਣਾ ਜਾਣਾ ਅਸੀਂ। ਜੋ ਤੂੰ ਕਰਨੀ ਆ ਨਾ, ਚਾਹੁੰਦੀ ਆ, ਉਹ ਕੁਛ ਨਹੀਂ ਹੋਣਾ।
ਭੈਣ ਜੀ, ਥੋੜਾ ਜ਼ੁਬਾਨ ਸੰਭਾਲ ਕੇ ਬੋਲੋ। ਮੇਰੇ ਮਾਂ ਪਿਓ ਤੇ ਜਾਣ ਦੀ ਕੋਈ ਲੋੜ ਨੀ ਗੀ, ਠੀਕ ਆ?
ਇੰਨੀ ਦੂਰ ਤੱਕ ਤੁਹਾਨੂੰ ਕਿੰਨੇ ਕਿਹਾ ਪਹੁੰਚਣ ਵਾਸਤੇ? ਮੈਂ ਤੇ ਗੱਲ ਮੁੰਡੇ ਨਾਲ ਕਰਨ ਡਈ ਆ ਵੀ ਪੁੱਤ ਖਲਾਰਾ ਨਾ ਪਾ, ਤੇ ਤੁਸੀਂ ਆਣ ਕੇ ਮੇਰੇ ਸਿਰ ਦੇ ਵਾਲਾਂ ਨੂੰ ਪੈ ਗਏ ਜੇ।
ਨਾ ਮੇਰਾ ਦਿਮਾਗ ਖਰਾਬ ਹੋਇਆ ਵਾ ਕਿ ਤੂੰ ਪੁੱਤ ਪੁੱਤ ਕਰਕੇ ਉਹਦੇ ਨਾਲ ਗੱਲਾਂ ਕਰਨੀ ਆ ਤੇ ਮੈਂ ਆ ਕੇ ਤੇਰਾ ਸਿਰ ਪਾਣ ਡੈ ਪਈ ਆ। ਉਹ ਤਾਂ ਨਿਆਣਾ ਵੀ ਕਹਿਣ ਡਿਆ ਵਾ ਕਿ ਮੰਮਾ ਮੈਨੂੰ ਮਾਮੀ ਆ ਕੇ ਗੁੱਸੇ ਹੋਣ ਡਈ ਆ। ਉਹ ਤਾਂ ਬੱਚੇ ਨੂੰ ਪਤਾ ਵਾ ਹੈ, ਤੇ ਤੂੰ ਆਪਣੇ ਗੱਲਾਂ ਤੇ ਪਰਦੇ ਨਾ ਪਾ।
ਗੱਲ ਪਤਾ ਕੀ ਆ, ਮੈਂ ਚੁੱਭਨੀ ਆ ਤੁਹਾਨੂੰ ਸਾਰਿਆਂ ਨੂੰ, ਤੇਰੇ ਬੱਚਿਆਂ ਨੂੰ ਵੀ ਚੁੱਭਨੀ ਆ ਤੇ ਤੈਨੂੰ ਵੀ ਚੁੱਭਨੀ ਆ। ਤੇ ਹੁਣ ਮੈਂ ਕਿੱਥੇ ਜਾਣਾ, ਮੇਰਾ ਤੇ ਆ ਘਰ ਵਾ, ਤੇ ਇਹਦੇ ਨਾਲੋਂ ਚੰਗਾ ਤੁਸੀਂ ਆਪ ਹੀ ਚੱਲ ਜਾਓ।
ਕਿਉਂ ਚੱਲ ਜੀਏ? ਦਿਮਾਗ ਇਹਦਾ ਕਿੱਡਾ ਖਰਾਬ ਹੋਇਆ ਵਾ। ਇਹਨੇ ਨਾ ਹੁਣ ਚੰਗੀਆਂ ਸੁਣਨੀਆਂ ਮੇਰੇ ਕੋਲ। ਅੱਗੇ ਤੇ ਭੂਆ ਨੇ ਸੁਣਾਈਆਂ ਨਾ, ਮੈਂ ਆਪਣਾ ਮੂੰਹ ਬੰਦ ਰੱਖਿਆ ਵਾ, ਲਿਹਾਜ਼ ਲੈਂਦੀ ਆ, ਪਰ ਹੁਣ ਨਹੀਂ ਮੈਂ ਲੈਣਾ। ਪੁੱਤ ਜਿੱਥੇ ਜੀ ਕਰਦਾ ਨਾ ਉੱਥੇ ਹੀ ਖੇਡ ਮੇਰਾ ਪੁੱਤ, ਆਰਾਮ ਨਾਲ ਇੱਥੇ ਬੈੱਡ ਤੇ ਬਹਿ ਕੇ ਬੈਠ। ਜਿੰਨੇ ਘੋੜਿਆਂ ਨਾਲ ਖੇਡਣਾ ਖੇਡ, ਹੋਰ ਖਿਡੌਣੇ ਲੈ ਕੇ ਦਵਾਂ ਇੱਥੇ ਹੈ, ਹੋਰ ਇੱਥੇ ਸੁੱਟਦੀ ਆ। ਚੰਗਾ ਡਰਨਾ ਨੀ ਕਿਸੇ ਤੋਂ ਵੀ। ਆਈ ਵੱਡੀ ਏ, ਨਿਆਣਾ ਨਾ ਹੁੜੇ ਮਿੜੇ ਪਿੰਡ ਐ ਵੀ, ਹੋਰ ਨੀ ਕੋਈ ਗੱਲ ਤੇ ਤੈਨੂੰ ਤੇ ਮੈਂ ਦੱਸਣੀ ਯਾਰ।
ਲੈ ਬਈ ਆ ਗਿਆ ਜੇ ਕੜਾਹ, ਕਰੋ ਸਾਰੇ ਜਾਣੇ ਮੂੰਹ ਮਿੱਠਾ ਕਰ।
ਲੋ ਜੀ।
ਲੋ ਭਾਜੀ।
ਸਨੀ ਪੁੱਤ ਸਾਰਿਆਂ
ਨਹੀਂ ਵੀ ਬਹਾਨਾ ਬੂਨਾ ਤੇ ਬੜੀ ਵਧੀਆ ਹੈ।
ਲੈ ਤੂੰ ਲੈ,
ਲੈ ਧੀ ਰਾਣੀ,
ਫੜ ਭੈਣ, ਕੋਈ ਨਹੀਂ।
ਤੂੰ ਲੈ ਲੈ
ਸਮੈਲਾਂ ਤੇ ਬਹੁਤ ਸੋਹਣੀਆਂ ਆਉਂਦੀਆਂ।
ਉਹ ਤੁਸੀਂ ਸੁੱਟ ਨਾ ਲਿਓ, ਕੱਲਾ ਕੱਲਾ ਜਾਣਾ ਫੜ ਦੋ।
ਧੀ ਰਾਣੀ ਨੇ ਮੈਂ ਬਣਾਇਆ ਵਾ, ਹਾਂ ਤੇ ਮਾੜਾ ਥੋੜੀ ਹੋਣਾ।
ਹਾਂ
ਚੱਲ ਬਈ।
ਆ ਦਲਜੀਤ ਨੂੰ ਵੀ ਦੇ, ਦਲਜੀਤ ਲੈ ਲਓ।
ਲੈ ਬੋ ਤੂੰ ਵੀ ਲੈ ਲਾ।
ਦਲਜੀ ਫੜ।
ਭਾਜੀ ਉਹ ਕਿੱਥੇ ਗਈ?
ਹਾਂਜੀ।
ਉਹਨੂੰ ਆਵਾਜ਼ ਮਾਰ ਲਓ, ਫੇਰ ਕਹਿਣਾ ਵਾ ਮੈਨੂੰ ਕਿਹੜਾ ਲਾਗੇ ਸੱਦਿਆ ਸੀਗਾ।
ਘਰੇ ਕਿਤੇ ਦਿਸਣ ਨਹੀਂ ਡਈ। ਨੀ ਜੀਵਨ, ਜੀਵਨ ਜੋਤ
ਇੱਥੇ ਇੱਥੇ ਕਿਤੇ ਹੋਣੀ ਆ ਕਿਤੇ।
ਆ ਗਈ ਆ ਗਈ।
ਆ ਜਾ ਕੇ ਕਿਹੜੇ ਤੂੰ ਕੰਮ ਡਈ ਸਵਾਰਨ, ਤੂੰ ਵੱਖਰੀ ਵੱਖਰੀ ਰਹਿੰਦੀ ਰਿਹਾ ਕਰ ਸਾਰਿਆਂ ਤੋਂ।
ਓਏ ਆ ਜਾਊਗਾ ਭੂਆ ਨੇ ਕਦੋਂ ਦੇਖਣ ਦੇ ਆ।
ਲੈ ਦੱਸ ਮੈਨੂੰ ਕਿ
ਅੱਜ ਰਾਣੀ ਨੇ ਕੜਾਹ ਬਣਾਈ, ਖਾ ਮੂੰਹ ਮਿੱਠਾ ਕਰੋ।
ਆਹ ਲੈ ਫੜ।
ਖਾ ਕੇ ਵੇਖੋ ਭੂਆ ਜੀ
ਚਲੋ ਵਧਾਈਆਂ ਹੁਣ ਸਾਰਿਆਂ ਨੂੰ। ਹੈ ਦਰਾਣੀ ਮੇਰੀ
ਨਹੀਂ ਸਵਾਦ ਹੀ ਬਣਾਇਆ ਹੋਣਾ।
ਕਿੰਨਾ ਸਵਾਦ ਆ।
ਚੌਂਕੇ ਚੜ ਗਈ ਆ, ਹੁਣ ਘਰ ਦਾ ਸਾਰਾ ਕੰਮ ਮੇਰੀ ਦਰਾਣੀ ਕਰਿਆ ਕਰੂਗੀ।
ਨਾ ਕਿਉਂ ਕਰੂ ਦਰਾਣੀ? ਤੂੰ ਮੇਲਾ ਵੇਖਣ ਜਾਣਾ ਭਰਜਾਈ?
ਕੋਈ ਨਹੀਂ ਵੇਖਾਂਗੇ।
ਉਹ ਸਿਰਫ ਅੱਜ ਚੌਂਕੇ ਚੜੀ ਆ, ਉਹਨੇ 10-12 ਦਿਨ ਇਹ ਕੰਮ ਨਹੀਂ ਕਰਨਾ। ਜੋ ਤੂੰ ਨਵੀਂ ਵਿਆਹੀ ਆਈ ਸੀ ਕੀਤਾ ਸੀ।
ਤੂੰ ਕਿੰਨੇ ਦਿਨ ਕੀਤਾ ਸੀ ਕੁੜੇ?
ਚੱਲ ਤੁਸੀਂ ਤੇ ਮੇਰੇ ਪੇਸ਼ ਪੈ ਜਾਂਦੀਆਂ ਜੇ।
ਤੈਨੂੰ ਤਾਂ ਇੰਨੀ ਲਾਡਲੀ ਰੱਖਿਆ, ਤੂੰ ਵੀ ਹੁਣ ਲਾਡਲੀ ਰੱਖ ਇਹਨੂੰ, ਜਿੱਦਾਂ ਤੇਰੀ ਸੱਸ ਨੇ ਤੈਨੂੰ ਰੱਖਿਆ ਸੀ।
ਆ ਸਾਰੀ ਉਮਰ ਕੰਮ ਹੀ ਕਰਨਾ।
ਲੈ ਵੀ ਸਨੀ, ਵੇਖ ਲੈ ਜਿੱਦਾਂ ਤੈਨੂੰ ਦੱਸਿਆ ਸੀ ਨਾ।
ਤੂੰ ਇੰਨੀ ਗੱਲ ਕਹਦੇ ਹਾਂ ਵੀ ਕੋਈ ਗੱਲ ਨਹੀਂ, ਭਾਵੇਂ ਮਹੀਨੇ ਨੂੰ ਹੱਥ ਲਾਵੇ, ਕਰਨਾ ਤੇ ਪੈਣਾ ਹੀ ਆ।
ਕਿਉਂ ਮਹੀਨੇ ਨੂੰ ਹੱਥ ਕਿਉਂ ਲਾਵੇ, ਘਰ ਦੇ ਕੰਮ ਕਰਨੇ ਪੈਂਦੇ ਆ।
ਨਾ ਵੇਖ ਕਿਦਾਂ
ਓਏ ਲੜੋ ਨਾ ਯਾਰ, ਮਿੱਠਾ ਖਾਓ ਕੌੜੇ ਨਾ ਹੋ।
ਚੱਲ ਚੰਗਾ ਚੰਗਾ, ਤੂੰ ਕੜਾਹ ਖਾ, ਫਿਰ ਵੇਖਦੇ ਕੀ ਕਰਨਾ।
ਓਦਾਂ ਇੱਕ ਗੱਲ ਵਾ, ਕੜਾਹ ਬਣਾਇਆ ਬੜਾ ਸਵਾਦ ਆ, ਇਹਦਾ ਮਤਲਬ ਇਹ ਆ ਵੀ ਚੀਜ਼ਾਂ ਸਵਾਦ ਹੀ ਬਣਾਓ ਸਾਰੀਆਂ।
ਇਹਦਾ ਮਤਲਬ ਕੰਮ ਸਾਰਾ ਹੁੰਦਾ ਵਾ।
ਆਹੋ
ਰੀਝ ਨਾ ਬਣਾਇਆ, ਰੀਝ ਨਾ, ਵਾਹਿਗੁਰੂ ਦਾ ਨਾਂ ਲੈ ਕੇ।
ਆਉਂਦਾ ਹੋਵੇ ਭਾਵੇਂ ਨਾ ਆਉਂਦਾ ਹੋਵੇ, ਮਨਜਿੰਦਰ ਨਵੀਂ ਨਵੀਂ ਸਮੀ ਆ, ਉਹਨੇ ਹੁਣ ਵਿਚਾਰੀ ਨੇ 10 ਦਿਨ ਉਹ ਵੀ ਇੱਥੇ ਆਈ ਆ, ਧੀ ਬਣਾ ਕੇ ਲਿਆਂਦਾ ਵਾ, ਉੱਥੇ ਵੀ ਕੰਮ ਹੀ ਕਰਦੀ ਆਈ ਆ ਆਪਣੀ ਮੰਮੀ ਲਾਗੇ।
ਹਾਂਜੀ। ਬਿਲਕੁਲ ਬਿਲਕੁਲ।
ਹੁਣ ਕੋਈ ਗੱਲ ਨਹੀਂ, ਭਾਵੇਂ ਆਰਾਮ ਨਾਲ ਕਰੇ ਕੰਮ, ਸਾਨੂੰ ਤਾਂ ਨਹੀਂ ਕੋਈ, ਅਸੀਂ ਹੈਗੀਆਂ ਹੀ ਆ ਪ੍ਰਭ।
ਆ
ਰੋਟੀ ਕਿਤੇ ਕੰਮ ਕਿੰਨਾ ਕੁ ਵਾ, ਚਾਰ ਫੁਲਕੇ ਲਾ ਲੇ ਤੇ ਹਾਂ ਤੇ ਕੋਈ ਨਹੀਂ, ਆਪਾਂ ਪਹਿਲਾਂ ਇਹਨੂੰ ਬਣਾ ਕੇ ਖਵਾਇਆ ਕਰਾਂਗੇ, ਹੁਣ ਮੁੜ ਕੇ ਅਸੀਂ ਆਇਆ ਕਰਾਂਗੇ ਤੇ ਸਾਨੂੰ ਫਿਰ ਬਣਾ ਕੇ ਖਵਾਇਆ ਕਰੂਗੀ।
ਅੱਗੇ ਵੀ ਟਾਪੇ ਪਕਾ ਕੇ ਖਾਈ ਦੇ, ਜਿਉਂਦੇ ਆਏ ਆ, ਸਾਨੂੰ ਕਿਤੇ ਪਕਾ ਕੇ ਤਾਂ ਨਹੀਂ ਖਵਾਈ। ਹਾਂ ਸਹੀ ਗੱਲ ਵਾ, ਜਿੱਦਣ ਅਸੀਂ ਆਏ ਆ ਉਦੋਂ ਨਹੀਂ ਕੰਮ ਕਰਨ ਦੇਣਾ, ਬਾਅਦ ਚ ਵੇਖੀ ਜਾਊ।
ਹੈਂ ਹੁਣ ਤੇ ਹਾਂ ਨਹੀਂ ਨਹੀਂ ਬਿਲਕੁਲ ਬਿਲਕੁਲ ਬਿਲਕੁਲ।
ਲੈ ਬਈ, ਮਜ਼ਾ ਆ ਗਿਆ ਜੇ ਕੜਾਹ ਖਾ ਕੇ।
ਉਹ ਭਾਜੀ ਮੇਰੀ ਗੱਲ ਸੁਣੋ,
ਹਾਂ ਮਜ਼ਾ ਤੇ ਆ ਗਿਆ ਵਾ, ਮਜ਼ਾ ਤੇ ਆ
ਹੂੰ।
ਪਿਓ ਤਾਂ ਤੁਹਾਡਾ ਹੈ ਨਹੀਂਗਾ।
ਗਿਆ ਵਾ। ਤੇ ਹੁਣ ਏਦਾਂ ਕਰ, ਤੂੰ ਆ ਵੱਡਾ
ਹਾਂਜੀ।
ਬਸ ਬਸ,
ਭਰਾ, ਪਿਓਾਂ ਦੇ ਥਾਂ ਤੇ ਹੁਣ ਇਹੋ ਹੀ ਆ,
ਹੂੰ।
ਇਹ ਮੈਂ ਇਹ ਗੱਲ ਲੱਗਣ ਗਿਆ।
ਤੇ ਲਿਆ ਕੋਈ ਸਗਨ ਸੁਗਨ ਤੇ ਕੁੜੀ ਨੂੰ ਦੇ।
ਮੇਰੀ ਗੱਲ ਸੁਣ, ਉਹ ਜਾ
ਹੁਣ ਤੇ ਖਾ ਲਿਆ ਹੀ ਕੜਾਹ, ਮੇਰੀ ਗੱਲ ਸੁਣ, ਹੁਣ ਫਰਜ਼ ਵੀ ਨਿਭਾ ਸਗਨ ਵਾਲਾ।
ਭੂਆ ਜੀ, ਉਹ ਵੇਖੋ ਸਗਨ ਦੇਣ ਵਾਲੀ ਭੱਜ ਗਈ ਜੇ ਦਵਾ ਦਵ। ਉਹ ਤੇ ਦੋ ਬੁਰਕੀਆਂ
ਕੋਈ ਨੀ ਭੱਜਣ ਦੇ,
ਉਹ ਚੱਲ ਕੋਈ
ਕੀਤੀਆਂ ਉਹਨੇ।
ਉਹ ਤੂੰ ਦੇ ਹੁਣ ਕੱਢ ਕੇ ਕੁੜੀ ਨੂੰ ਪਿਆਰ ਕੋਈ ਹੈ
ਗੱਲ ਨਹੀਂ, ਮੈਂ ਇੱਥੇ ਹੀ ਆ। ਉਹ ਜੀਵਨੇ 2 ਰੁਪਈਆ ਲਈ 500 ਫੜ ਕੇ।
ਲੈ 500 ਵੀ ਨੀ ਕੋਲ
ਰੁਪਈਆ 500 ਲਿਆ। ਨਹੀਂ ਤੇਰੇ ਕੋਲ, ਮੇਰੀ ਗੱਲ ਸੁਣ, ਤੂੰ ਉਹ ਗੱਲ ਫਿਰ ਭੋਲੇ ਦਾ ਭੋਲਾ ਹੀ ਰਿਹਾ। ਤੂੰ ਆਪਣੇ ਕੋਲ ਥੋੜਾ ਬਹੁਤਾ ਖਰਚਾ ਰੱਖਦਾ ਵਾ ਕਿ ਨਹੀਂ ਰੱਖਦਾ, ਕਿ ਉਹਨੂੰ ਫੜਾ ਛੱਡਦਾ ਸਾਰੇ?
ਉਹ ਭੂਆ ਇੰਨੇ ਬੰਦਾ ਪੈਸੇ ਜੇਬ 'ਚ ਕਿੱਥੇ ਪਾ ਕੇ ਰੱਖਦਾ ਜੇਬ 'ਚ?
ਨਾ 500 ਦੇਣਾ ਵਾ, 1100 ਰੁਪਇਆ ਸਗਨ ਪਾਓ ਉਹਨੂੰ ਨਾ।
ਹਾਏ ਹਾਏ ਰੱਬਾ, ਤੂੰ ਕੋਈ 1000 2000 ਤੇ ਆਪਣੇ ਬਹੁ ਜੇਬ 'ਚ ਪਾਇਆ ਕਰ, ਤੇ ਸਾਰੇ ਪੈਸੇ ਉਹਨੂੰ ਦੇ ਛੱਡਦਾ, ਜੇਬ ਖਾਲੀ। ਅਚਾਨਕ ਤੈਨੂੰ ਕੋਈ ਜਾਣਾ ਪਏ ਭੱਜ ਕੇ ਤੇ ਉਸ ਵੇਲੇ ਤੂੰ
ਕੁੜੀਏ ਹੁਣ ਫਿਰ 1100 ਦਵਾਂ।
ਆਹੋ 1100 ਰੁਪਇਆ ਦੋ ਸਗਨ ਉਹਨੂੰ।
ਲੈ ਵੀ ਮੁੜ ਕੇ ਕਹਿਣਾ ਭਈਆ ਟਿਚਰਾ ਕਰਦਾ ਹੀ ਉਹ, ਖਜ਼ਾਨਾ ਮੰਤਰੀ ਇਹਨੂੰ ਬਣਾਇਆ ਨੇ।
ਬਣਦਾ ਤੇ 2100 ਵਾ। ਹਾਏ ਅੱਜ ਕੱਲ 1100 ਵੀ ਕੋਈ ਨਹੀਂ ਲੱਗਦਾ ਅੜੀਏ।
ਚੱਲ ਭੂਆ ਜੀ, ਉਹ 500 ਕਹਿਣ ਡੇ।
ਚੱਲ ਮੈਂ ਫਿਰ ਆਪ ਹੀ ਜਾਣਾ ਪੈਣਾ।
ਚੱਲ ਕੋਈ ਨਹੀਂ, ਕੁਛ ਮੈਂ ਦੇ ਦੂੰਗੀ, ਤੂੰ ਦੇ ਫਿਰ ਜੋ।
ਨਹੀਂ, ਮੈਂ ਆਪ ਦੇਣਾ।
ਪਰ ਗਾਂਹ ਤਾਂ ਤੈਨੂੰ ਅਕਲ ਕੋਲ ਰੱਖਿਆ ਕਰ ਜੇਬ 'ਚ ਪੈਸੇ, ਤੇਰਾ ਬੁੱਧੂ ਜਿਹਾ ਨਾ ਹੋਏ ਤੇ ਮਗਰ ਲੱਗਾ ਉਦਾਂ ਹੀ ਹੈ ਪੈਸੇ
ਉਹ ਮੇਰੀ ਗੱਲ ਸੁਣੋ, ਉਹਨੂੰ ਇਕੱਲੇ ਨੂੰ ਘਲਾਤਾ ਜੇ ਤੁਸੀਂ, ਹੋਰ ਨਾ ਤੇ ਗਾਲੀ ਪੈ ਜੇ ਕਦੇ।
ਕਿਉਂ ਗੱਲ ਪੈ ਜੂਗੀ?
ਇਹਦੇ।
ਉਹਨੂੰ ਸਗਨ ਨਹੀਂ ਮਿਲਿਆ ਜਦੋਂ ਉਹਨੂੰ ਚੌਂਕੇ ਚੜੀ ਸੀਗੀ? ਸਾਡੇ ਮਾਂ ਪਿਓ ਨੇ ਤੈਨੂੰ ਸੋਨੇ ਦੀ ਚੀਜ਼ ਪਾਈ ਸੀਗੀ। ਇਹ ਤੇ 1100 ਰੁਪਇਆ ਦੇਣ ਲੱਗੇ ਕੰਬਣ ਡੇ।
ਉਹ ਤੇ ਵਿਚਾਰਾ ਉਹਦੇ ਘਰ ਪੁੱਛਦਾ ਨਹੀਂ ਗਿਆ ਤੇ।
ਆਹ ਕੁਛ ਪਤਾ ਨਹੀਂ।
ਆਹੋ,
ਮੈਂ ਕਿੱਡੀ ਮਾੜੀ ਗੱਲ ਵਾ ਕਿ 500 ਹਜ਼ਾਰ ਵੀ ਹੈ ਨਹੀਂ ਤੇਰੇ ਕੋਲ ਜੇਬ 'ਚ।
ਹਾਂ
ਲਿਆ ਜੀਵਨ 500 ਰੁਪਈਆ।
ਉਹੀ ਗੱਲ ਤੇ ਜੀਵਨ ਵੇਖੋ ਆ ਭੂਆ ਜੀ ਦੋ ਬੁਰਕੀਆਂ ਕੀਤੀਆਂ ਕੜਾਹ ਦੀਆਂ ਤਾਂ ਉੱਡ ਗਈ ਦਵਾ ਦਵਾ ਖਾ ਕੇ ਵੀ ਕਿਤੇ ਸਗਨ ਨਾ ਦੇਣਾ ਪੈ ਜੇ।
ਇਹ ਵੀ ਸ਼ਦਾਈ, ਇਹ ਵੀ ਸ਼ਦਾਈ ਹੈ, ਤੈਨੂੰ ਪਤਾ ਹੈ। ਉਹ ਤਾਂ ਹੀ ਹੁਣ ਸਗਨ ਸੁਗਨ ਦੀ ਗੱਲ ਚੱਲਣ ਡੈ ਪਏ ਤੇ ਕਿਤੇ ਸਾਨੂੰ
ਉਹ ਆ ਉਹਦੇ ਪਤਾ ਨਹੀਂ ਮੂੰਹ ਸਿਫਤ ਕਿੱਦਾਂ ਨਿਕਲ ਗਈ ਆ ਵੀ ਕੜਾਹ ਚੰਗਾ ਬਣਿਆ ਵਾ।
ਆਹੋ ਉਹ ਤਾਂ ਕਰਕੇ ਇਹ ਕੰਮ ਧੰਦਾ ਵਧੀਆ ਕਰਦੀ ਆ, ਹੁਣ ਤੇ ਕਰੂਗੀ ਆਪਣੇ ਰਸੋਈ ਸਾਂਭੂਗੀ।
ਉਹਨੇ ਇਸ ਹਿਸਾਬ ਨਾਲ ਕਿਹਾ ਵਾ ਵੀ ਬੜਾ ਸੋਹਣਾ ਬਣਾਉਂਦੀ ਹੈ, ਇਹਦਾ ਮਤਲਬ ਇਹਨੂੰ ਸਾਰੀਆਂ ਚੀਜ਼ਾਂ ਬੜੀਆਂ ਸਵਾਦ ਬਣਾਉਣੀਆਂ ਆਉਂਦੀਆਂ।
ਹਾਂ ਜਿੱਧਰ ਬਣਾਉਣ ਲੱਗ ਪਈ ਨਾ ਉਧਰ ਨੁਕਸ ਕੱਢਣਾ ਸ਼ੁਰੂ ਹੋਏ ਨੇ, ਵੇਖਿਓ। ਹਾਂ ਚੰਗੀਆਂ ਭਲੇ ਚੀਜ਼ਾਂ ਨੂੰ ਕਹਿਣਾ ਆਹ ਨੀ ਚੰਗੀ ਤਾਂ ਉਹ ਨੀ ਚੰਗੀ।
ਅਸੀਂ ਵੀ ਨਹੀਂ ਘੱਟ, ਅਸੀਂ ਵੀ ਨਹੀਂ ਘੱਟ।
ਉਹ ਛੱਡੋ ਪਰੇ ਯਾਰ, ਦਲਜੀਤ ਨੇ ਕਹਿਣਾ ਵੀ ਅਜੇ ਨਵੇਂ ਨਵੇਂ ਵਿਆਹੀ ਆਏ ਤੇ ਕੀ ਗੱਲਾਂ ਕਰਦੇ ਆ।
ਅਸੀਂ ਕੁੜੀ ਨੂੰ ਗੁਰਜਿੰਦਰ ਅਸੀਂ ਤੇ ਸੋਚ ਲਿਆ ਦੋਵਾਂ ਭੂਆ ਪਤੀ ਨੇ, ਅਸੀਂ ਕੁੜੀ ਨੂੰ ਅਜੇ ਮਹੀਨਾ 10 ਦਿਨ ਕੰਮ ਨਹੀਂ ਕਰਨ ਦੇਣਾ।
ਹਾਂ ਸਾਰੀ ਉਮਰ ਮੁੜ ਕੇ ਕੰਮ ਹੀ ਕਰਨਾ ਵਾ।
ਮੁੜ ਕੇ ਅਸੀਂ ਆਇਆ ਕਰਾਂਗੇ, ਆਰਾਮ ਨਾਲ ਬਹਿ ਕੇ ਖਾਇਆ ਕਰਾਂ।
ਹਾਂ
ਹੁਣ ਆਪਾਂ ਇਹਨੂੰ ਬਣਾ ਕੇ ਖਵਾਇਆ ਕਰਾਂਗੇ,
ਖਵਾਇਆ ਕਰਾਂਗੇ।
ਭੂਆ ਜੀ,
ਅਸੀਂ ਖਵਾਉਣਾ ਹੁਣ।
ਹਾਂ ਸਹੀ ਗੱਲ।
ਮੈਂ ਤੁਹਾਨੂੰ ਗੱਲ ਦੱਸਾਂ, ਮੈਂ ਪਹਿਲੋਂ ਤਾਂ ਜਾਣਦਾ ਇਹਦੇ ਪਰਿਵਾਰ ਨੂੰ, ਕੁੜੀ ਆ ਸਿਆਣੀ।
ਹੂੰ
ਬਾਕੀ ਨਾ ਤੁਸੀਂ ਜਿਹੜੇ 2-4 ਦਿਨ ਰਹਿਣਾ ਨਾ ਇੱਥੇ ਰਹੋ ਤੇ ਜ਼ਿਆਦਾ ਟਾਈਮ ਨਾ ਇੱਥੇ ਲਾਇਓ, ਹੋਰ ਨਾ ਇਹਨਾਂ ਦੇ ਘਰ 'ਚ ਵੀ ਪਵਾੜਾ ਪੈ ਜਾਏ।
ਨਹੀਂ ਪੈਂਦਾ ਪਵਾੜਾ, ਪਾਵੇ ਸਹੀ ਪਵਾੜਾ।
ਲੈ ਦੱਸ ਥੋੜਾ ਕਦਾ ਪੈਣਾ ਵਾ, ਆਪਣੇ ਘਰ ਬੈਠੇ ਅਸੀਂ, ਕਿਸੇ ਦੇ ਬੈਠੇ ਬਗਾਨੇ ਬੈਠੇ ਆ।
ਉਹ ਅਸੀਂ ਆਏ ਪੇਕੇ, ਇਹਨੂੰ ਵੀ ਪਤਾ ਵਾ ਵੀ ਇਹ ਕੁੜੀਆਂ ਵਾ ਘਰ ਦੀਆਂ, ਜੇ ਕਰੂਗੀ ਅਵਾ ਤਵਾ ਤੇ ਫਿਰ ਇਹਦਾ ਬੋਰੀ ਬਿਸਤਰਾ ਮੈਂ ਬੰਨੂਗੀ।
ਹਾਂ ਹਾਂ
ਟਾਈਮ ਬੜਾ ਹੋ ਗਿਆ ਜੀ, ਮੈਂ ਚੱਲਦਾ ਹੁਣ।
ਪੈਂਦਾ ਤੇ ਪਵੇ ਖਲਾਰਾ।
ਚੰਗਾ।
ਲੈ ਦੱਸ ਫੇਰ ਉਹੀ ਗੱਲ ਚਲਾ ਚਲਾਈ ਵਾਲੀ।
ਬੇ ਚਾਹ ਪਾਣੀ ਪੀ ਹੁਣ ਮਗਰੋਂ ਆਰਾਮ ਨਾਲ
ਹਾਂ
ਉਹ ਨਹੀਂ ਭੂਆ
ਹੌਲੀ ਹੌਲੀ ਚੱਲ ਜੀ।
ਸਵੇਰੇ ਚੱਲ ਜਿਓ।
ਜੀ, ਰੋਟੀ ਖਾਧੀ ਉਹਨੇ, ਮਿੱਠਾ ਖਾ ਲਿਆ ਵਾ, ਚਾਹ ਨਹੀਂ ਪੀਣੀ ਮੈਂ।
ਬਾਹਰ ਅੰਤਰਾ ਮੀਂਹ, ਨਹੀਂ ਨਹੀਂ, ਬਾਹਰ ਮੀਂਹ ਵਰਨ ਡਿਆ ਵਾ, ਅਜੇ ਸਬਰ ਕਰ।
ਭਾਜੀ ਸਵੇਰੇ ਚੱਲ ਜਿਓ ਹੁਣ।
ਚੱਲ ਸਵੇਰੇ ਨਹੀਂ ਸਨੀ, ਬੜਾ ਟਾਈਮ ਆ, ਚਾਹ ਪਾਣੀ ਪੀਵੇ ਜੇ ਚੱਲ ਜੇ, ਲੱਗ ਕਿਹੜੇ ਦੂਰ ਵਾ, 6 ਵਜੇ ਤੁਰ ਪਏ ਭਾਵੇਂ।
ਮੈਂ ਬਾਰਿਸ਼ ਦਾ ਮਾਹੌਲ ਆ, ਚਲੋ ਸਵੇਰੇ ਚੱਲ ਜਾਣਾ ਹਨਾ।
ਉਹੀ ਗੱਲ ਵੀ ਮੀਂਹ ਕਣੀ ਵਾਲਾ ਦਿਨ ਵਾ, ਸਵੇਰੇ ਚੱਲ
ਆਹੋ।
ਹੁਣ ਕੀ ਕਰਨਾ ਜਾ ਕੇ ਮੀਂਹ ਵਰਨੇ।
ਜਿਓ।
ਚਲੋ ਠੀਕ ਆ।
ਵੇਖਾਂ ਕਿਦਾਂ ਗਿੱਠ ਗਿੱਠ ਲੰਮੀਆਂ ਜ਼ਬਾਨਾਂ ਵਾ, ਮਾਸਾ ਮਾਸਾ ਕੜਾਹ ਖਵਾਲਤਾ ਤੇ ਨਾਲ ਹੀ ਸਗਨ ਦੀਆਂ ਤਿਆਰੀਆਂ ਡੈ ਪਈਆਂ ਕਰਨ। ਲਿਆਇਓ ਹੁਣ ਸ਼ਗਨ ਜੋ ਆਣ ਕੇ ਹੈ ਨਾ, ਆਪ ਤੁਸੀਂ ਨੀ ਦੇ ਸਕਦੀਆਂ ਸਗਨ, ਚੌੜੀਆਂ ਹੋ ਹੋ ਕੇ ਬੈਠੀਆਂ ਜੇ ਇੱਥੇ, ਜ਼ਬਾਨਾਂ ਤੁਹਾਡੀਆਂ ਐਡੀਆਂ ਐਡੀਆਂ ਲੰਮੀਆਂ ਤੇ ਸਗਨ ਨੀ ਸਰਦਾ। ਦਿੰਨੀ ਸਗਨ ਮੈਂ ਤਾਂ ਕਦੇ ਵੀ ਨੀ ਦਿੰਦੀ, ਹੱਦ ਹੋਈ ਆ।
ਮੇਰੀ ਗੱਲ ਸੁਣ, ਕਿਉਂ ਬੇਇੱਜ਼ਤੀ ਕਰਾਉਣ ਦੀ? ਜਿਹੜੇ ਕੰਮ ਕਰਦੇ ਤੇ ਕਰਨੇ ਪੈਣੇ ਆ।
ਨਾ ਤੁਸੀਂ ਆ ਗਏ ਜੇ ਮੇਰੇ ਮਗਰ ਹੀ ਉੱਠ ਕੇ।
ਓਏ ਉਹ ਬਹਿਣ ਦਿੰਦੀਆਂ ਉੱਥੇ? ਜਾ ਵੀਰ ਜਾ ਜਾ, ਉਹ ਜਾ ਫੜ ਕੇ ਪੈਸੇ ਯਾਰ।
ਚੁੱਪ ਕਰਕੇ ਬੈਠੇ ਰਹਿਣਾ, ਬਹਿਣ ਨੀ ਦਿੰਦੀਆਂ ਇਹ। ਇਹ ਤੇ ਹਰੇ ਕੀ ਖਾਂਦੀਆਂ ਵਾ ਸਵੇਰੇ ਉੱਠ ਕੇ।
ਕਾਹਦਾ ਸਿਰ ਵਾ ਇਹਨਾਂ ਦਾ ਕਿਤੇ।
ਉਹ ਯਾਰ ਜਿਹੜੇ ਕੰਮ ਕਰਨੇ ਉਹ ਕਰਨੇ ਪੈਣੇ ਆ ਹੁਣ। ਫੜ ਪੈਸੇ ਤੇ ਚੱਲ ਆ ਚੱਲੀਏ।
ਕਿੰਨੇ ਦਵਾਂ ਹੁਣ?
ਉਹ ਤੇ 1100 ਕਹਿਣ ਦੇ, 1100 ਦੇ ਦੇ। ਉਹ ਤਾਂ
ਪਵਾੜਾ ਖਾਨਾ ਦੇਣਾ ਹੀ ਪੈਣਾ ਵਾ, ਜੇ ਨਾ ਨਾ ਦਿੱਤੇ ਤੁਹਾਡੀ ਭੂਆ ਤੁਹਾਡੀ ਭੈਣ ਵਾ ਨਾ, ਗਿੱਠ ਗਿੱਠ ਲੰਮੀਆਂ ਜ਼ਬਾਨਾਂ ਵਾ, ਵਾਹੁਣ ਲੱਗੀਆਂ ਵੇਂਦੀਆਂ ਕੋਈ ਨਹੀਂ।
ਮੈਂ ਤੇ 500 ਰੁਪਇਆ ਕਿਹਾ ਸੀ ਤੇ ਪਰ ਪ੍ਰਭ ਕਹਿੰਦੀ ਵੀ ਨਹੀਂ ਇਹ 1100 ਦੇ ਦੇ। ਮੈਂ ਚੱਲ ਕੋਈ ਗੱਲ ਨੀ।
ਆਹੋ ਇਹਨਾਂ ਦੇ ਕਹਿੰਦੇ ਘਰੋਂ ਦੇਣਾ ਵਾ, ਦੇਣਾ ਤਾਂ ਸਾਨੂੰ ਆਪਣੇ ਕੋਲ ਪੈਣਾ ਵਾ।
ਉਹ ਚੱਲ ਕੋਈ ਗੱਲ ਨਹੀਂ, ਫੇਰ ਕੀ ਉਹ ਘਰ ਦੀਆਂ ਧੀਆਂ ਵਾ, ਜੇ ਗੱਲ ਕਰ ਵੀ ਦਿੰਦੀਆਂ ਤੇ ਕੋਈ ਗੱਲ ਨਹੀਂ।
ਕਰਦੀਆਂ ਧੀਆਂ ਵਾ। ਆਹ ਲੈ ਫੜੋ ਪੂਰਾ 500 ਦੇ
ਤੇ ਤੂੰ ਹੀ ਆ ਜਾ, ਤੂੰ ਹੀ ਆ ਜਾ ਨਾਲ ਹੀ। ਹੈਂ, ਮੈਂ ਕਹਿਣ ਡਿਆ ਨਾਲ ਹੀ ਆ ਜਾ ਤੂੰ।
1100 ਦੇ ਗਿਣ ਲਓ।
ਉਹ ਵੇਖਿਆ ਪਦੇ ਆ ਵੇਖਿਆ ਠੀਕ ਆ।
ਮੈਂ ਹੁਣ ਕੀ ਕਰਨਾ, ਨਾਲ ਜਾਓ ਦੇ ਆਓ ਜਾ ਕੇ।
ਉਹ ਮੈਂ ਨਾ ਆ ਜਾ ਚੱਲੀਏ, ਇਹਨੂੰ ਫੇਰ ਉਹਨੇ ਕਹਿਣਾ ਵੀ ਫੇਰ ਮੂੰਹ ਅੱਟ ਲਿਆ ਇਹਨੇ। ਗੱਲ ਤੇ ਆ ਜਾ।
ਚੱਲ ਮੇਰੇ ਤੇ ਕਰਮਾਂ 'ਚ ਬੁਰਾਈ ਹੈ।
ਲਓ ਭੂਆ ਜੀ, ਕਿੰਨਾ ਟਾਈਮ ਹੋ ਗਿਆ ਵਾ, ਦੱਸ ਉੱਥੇ ਦੇਣਾ ਸਗਨ ਹੀਗਾ, ਕੀ ਕਰਨ ਲੱਗ ਪਏ, ਗਹਿਣਾ ਬਣਾਉਣ ਲੱਗ ਪਏ ਕੋਈ?
ਕੀ ਪਤਾ ਕੀ ਡੈ ਪਈ ਉੱਥੇ ਸਲਾਹਾਂ ਕਰਨ
ਉਹ ਇਦਾਂ ਕਰੋ, ਇੱਕ ਜਣਾ ਪਿੱਛੇ ਜਾ ਕੇ ਵੇਖ ਲਓ ਕਿਤੇ ਢਾਇਆ ਨਾ ਹੋਵੇ ਇਹਨੂੰ ਉਹਨੇ।
ਲੈ ਦੱਸ, ਹੱਦ ਹੀ ਹੋਈ ਤੁਹਾਡੇ ਵਾਲੇ, ਕਿਹੋ ਜਿਹੀ ਗੱਲਾਂ ਕਰਦੇ।
ਆ ਢਾਉਣ ਵਾਲਾ। ਉਹ ਵੀ ਗੱਲ ਤੇਰੀ ਸੱਚ ਆ ਭਰਾ, ਉਹ ਵੀ ਗੱਲ ਸੱਚ ਆ।
ਆ ਲੈ ਪੁੱਤ।
ਆ ਗਈ,
ਰਹਿਣ ਦੋ, ਰਹਿਣ ਦੋ ਭਾਬੀ,
ਨਹੀਂ ਨਹੀਂ, ਫੜ ਫੜ ਗਾ।
ਰੱਖ ਲਾ, ਰੱਖ ਲਾ ਪੁੱਤ।
ਫੜ ਲਾ ਫੜ ਲਾ, ਅੱਗੇ ਕਿਹੜੇ ਬੜੇ ਦੇਤੇ ਤੈਨੂੰ।
ਹਾਂ, ਇਹਨਾਂ ਨੂੰ ਤਾਂ ਸੋਨੇ ਦੇ ਪਏ ਸੀਗੇ ਹਾਰ ਮੇਲੇ ਤੇ, ਤੈਨੂੰ ਤਾਂ ਸਗਨ ਹੀ ਮਿਲਣ ਡਿਆ।
ਮੈਂ ਕਿੰਨੇ ਲਿਆ ਕੇ ਦਿੱਤੇ ਸੀ?
ਭੂਆ 1100 ਰੁਪਈਆ ਵਾ।
ਵੇ ਜਾ ਵੇ 1100 ਰੁਪਈਆ ਵਾ।
ਨਾ ਭਰਜਾਈ, ਤੂੰ ਕੋ ਭੱਜ ਪਈ ਸੀਗੀ?
ਮੈਂ ਤੇ ਉਹ ਹਿੱਕੇ ਲੱਗ ਗਿਆ ਸੀ ਕੜਾਹ ਮੇਰੇ ਤੇ, ਮੈਂ ਤੇ ਉਹ ਪਾਣੀ ਪੀਣ ਚਲ ਗਈ।
ਤੇਰੇ ਤੇ ਹਿੱਕੇ ਲੱਗਣਾ ਸੀਗਾ ਜੋ ਸਗਨ ਦੇਣ ਦੀ ਵਾਰੀ ਆਈ ਸੀਗੀ ਤੇ।
ਫਸ ਗਿਆ ਕੜਾਹ ਗਲੇ 'ਚ ਇਹਦਾ।
ਹਾਂ, ਕੜਾਹ ਵੀ ਗਲੇ 'ਚ ਫਸਦੇ ਹੁੰਦੇ, ਹੋਰ ਸੁਣ ਲਓ।
ਨਹੀਂ ਹੁਣ 1100 ਰੁਪਇਆ ਥੋੜਾ ਹੁੰਦਾ ਵਾ।
ਨਹੀਂ ਘਿਓ 'ਚ ਬਣਿਆ ਵਾ। ਨਹੀਂ ਗੱਲ ਬਣਾਉਣ ਲੱਗੀ ਤੇ ਬਣਾ ਚੱਜ ਦੀ, ਕੜਾਹ ਫਸ ਗਿਆ ਹੈ।
ਆਹ ਆਹ ਆਹ, ਇਹਦੇ ਕੜਾਹ ਫਸਿਆ, ਸਾਡੇ ਤੇ ਫਸਿਆ ਨਾ ਕਿਤੇ।
ਦੱਸ ਨਵੀਂ ਗੱਲ ਸੁਣ ਲਓ, ਦੇਸੀ ਘਿਓ 'ਚ ਕੜਾਹ ਬਣਿਆ, ਇਹ ਮੇਰਾ ਕੜਾਹ ਫਸ ਗਿਆ ਗੱਲ 'ਚ।
ਉਹ ਤੇ ਫਸਣਾ ਹੀ ਉਹਨੇ ਬਣਾਇਆ ਸੀ ਨਾ ਦਰਾਣੀ ਨੇ।
ਨਹੀਂ ਪੈਸਿਆਂ ਦਾ ਫਸਿਆ ਹੀ ਗੱਲ
ਹਾਂ,
ਉਹ ਇਦਾਂ ਦੀ ਗੱਲ ਨਹੀਂ ਕਰੀ ਹੁੰਦੀਆਂ।
'ਚ ਕੜਾਹ।
ਚਲੋ
ਤੇ ਗੁਰਜਿੰਦਰ ਕੀ ਕਰੀਏ, ਹਰ ਥਾਂ ਇਹਦਾ ਅੰਤਰਾ ਕੋਈ ਨਾ ਕੋਈ ਇਹ ਪਾ ਹੀ ਛੱਡਦੀ ਰੱਟਾ।
ਕੋਈ ਵੀ ਇਹਨੇ ਕੰਮ ਚੰਗਾ ਹੋਣ ਦਿੱਤਾ ਵਾ
ਨਹੀਂ ਮੇਰੀ ਗੱਲ ਸੁਣੋ, ਭੂਆ ਬੈਠੀ ਆ, ਭੈਣ ਬੈਠੀ ਆ, ਤੁਸੀਂ ਪਾਓ 2100 ਰੁਪਇਆ ਸਗਨ, ਤੁਸੀਂ ਕਿ ਬੈਠੀਆਂ ਜੇ?
ਤੇ ਪਾਵਾਂਗੇ ਅਸੀਂ, ਪਾ ਕੇ ਜਾਣਾ ਵਾ, ਓਦਾਂ ਨਹੀਂ ਜਾਂਦੀਆਂ।
ਨਾ, ਪਾ ਦਾਂਗੇ, ਪਾ ਕੇ ਜਾ।
ਨਾ ਭਾਬੀ, ਬਹੁਤ ਆ, ਬੜੇ ਆ ਪੈਸੇ, ਬੜਾ ਸਗਨ ਆ।
ਹਾਂ
ਭਰਜਾਈ ਗੱਲ ਸੁਣ ਮੇਰੀ,
ਨਾ ਨਾ ਇਹ ਤੇ ਤੇਰੇ ਵੀਰ ਨੇ ਦਿੱਤਾ ਵਾ, ਤੇ ਹੁਣ ਭੈਣ ਦਾ ਨਹੀਂ ਬਣਦਾ, ਭੂਆ ਦਾ
ਮੇਰੀ
ਤੇ ਬਣਦਾ
ਨਹੀਂ ਬਣਦਾ।
ਪਹਿਲੋਂ ਗੱਲ ਸੁਣ ਲਾ, ਕੋਈ ਦਵੇ ਕੋ ਨਾ ਤੇ ਤੁਸੀਂ ਆਪਣਾ ਕੰਮ ਕਰਤਾ ਨਾ, ਬਸ ਗੱਲ ਮੁੱਕੀ, ਝਗੜਾ ਪੜ ਪਿਆ।
ਭਰਜਾਈ ਮੇਰੀ ਗੱਲ ਸੁਣ, ਜਦੋਂ ਤੂੰ ਵਿਆਹੀ ਆਈ ਸੀ ਮੇਰੀ ਮਾਂ ਨੇ ਤੈਨੂੰ ਚੂੜੀ ਪਾਈ ਸੀਗੀ ਹੈ, ਤੇ ਤੂੰ ਕੀ ਕੀਤਾ ਈ? ਉਹ ਕੀ ਅਕਲ ਕੀਤੀ ਆ? ਜੇ ਹੋਰ ਨਹੀਂ ਕੋ ਤੇ ਉਹੀ ਚੂੜੀ ਪਾਉਂਦੀ ਉਹਨੂੰ।
ਚੱਲ ਭੈਣ, ਕੋਈ ਗੱਲ ਨਹੀਂ,
ਉਹ
ਉਹ ਚੱਲ, ਉਹ
ਛੱਡ ਪਰਾਂ।
ਭੈਣ ਗੱਲ ਸੁਣ ਲੈ ਮੇਰੀ, ਉਹ ਬਣਾਉਣਾ ਤੇ ਵੀ ਸਭ ਕੁਝ ਹੈਗਾ ਈ, ਪਰ ਨਾ ਢਾਈਏ ਫਿੱਟ ਤੇ ਸਾਰਾ
ਟਾਈਮ ਹੋਰ ਹੀ, ਹੁਣ ਟਾਈਮ ਹੋਰ ਵਾ।
ਹਾਂ, ਪਰ ਸਾੜੇ ਨਹੀਂ ਮੁੱਕੇ।
ਕੰਮ ਹੋ ਗਿਆ।
ਬਸ ਬਸ
ਨਹੀਂ ਮੇਰੀ ਸਲਾਹ ਨਾਲ ਜੇ ਵਿਆਹ ਕੀਤਾ ਸੀਗਾ ਉਦੋਂ ਤੇ ਮੇਰੀ ਕਿਤੇ ਸਲਾਹ ਨਾ ਪੁੱਛੀ, ਮੇਰੇ ਮਗਰੋਂ ਮਗਰੋਂ ਡਹਿ ਪਈਆਂ ਗੁਲਗੁਲੇ ਕੱਢਣ, ਤੇ ਮੈਂ ਕਾਹਦੀਆਂ ਚੂੜੀਆਂ ਪਾਵਾਂ?
ਨਹੀਂ, ਜੇ ਚੰਗੀ ਹੁੰਦੀ ਤੇ ਸਭ ਕੁਝ ਵਿੱਚ
ਨਹੀਂ।
ਹਾਂ
ਕਰਕੇ ਕਰਦੇ।
ਚੁੱਪ ਕਰ ਜਾ ਹੁਣ।
ਹਾਂ, ਸਾੜ ਲੱਗੀ ਘੋਲਣ।
ਜਾਣਨੀ ਆ ਮੈਂ ਚੰਗੀ ਤਰ੍ਹਾਂ, ਇਸੇ ਕਰਕੇ ਮੈਂ ਤੁਹਾਡੇ ਲਾਗੇ ਨਹੀਂ ਬਹਿੰਦੀ।
ਨਹੀਂ ਨਾ, ਲਾਗੇ ਬਹਿ ਕੇ ਚੱਜ ਦੀ ਗੱਲ ਕਰਨੀ ਹੈ, ਤੂੰ ਪਰੇ ਚੰਗੀ ਆ।
ਵੇਖਿਆ ਨਹੀਂ ਇਹਦੇ ਕੋਲ ਕੱਖ ਨਹੀਂ, ਕਾਲੀ ਕੀੜੀ ਫਿਰੀ ਇਹਦੇ ਹੈ, ਦੱਸਿਆ ਨਹੀਂ
ਹਾਂ, ਉਹੀ ਗੱਲ
ਚਲੋ ਭੂਆ ਦੀ ਛੱਡੋ ਗੱਲਾਂ
ਮੈਨੂੰ।
ਉਹ ਚੱਲ ਭੂਆ ਜਾਣ ਤੋਂ ਪਰੇ ਗੱਲ ਤੁਸੀਂ ਨਾ ਗੱਲ ਨਿਬੜਨ ਦਿਆ
ਨੂੰ, ਆਹ ਕੋਈ ਗੱਲ ਨਹੀਂ, ਰਹਿਣ ਦਿਓ।
ਗੁਰਜਿੰਦਰ ਸਾਰਾ ਕੁਛ ਇਹਦੇ ਕੋਲ ਹੈਗਾ, ਕਿੰਨਾ ਗਹਿਣਾ ਪਾਇਆ ਭਰਜਾਈ ਨੇ,
ਕਰੋ।
ਪਿਸ਼ਾਬ ਹੀ ਪਾ ਛੱਡਦੀ।
ਸਾਰਾ ਕੁਛ ਕੋਲ ਹੀ, ਤੇ ਜੇ ਪਾਉਣਾ ਹੋਵੇ ਤੇ ਪੈ ਜਾਂਦਾ ਵਾ।
ਹਾਂ, ਉੱਥੇ ਸਪੈਸ਼ਲ ਜਾਣਾ ਸੀ।
ਪਰ ਆ ਵੀ ਜੇ ਸਲਾਹ ਦੇਣ ਵਾਲਾ ਹੋਵੇ ਤੇ ਦੇਵੇ।
ਉਹ ਵਾਹ, ਤੂੰ ਵੀ ਏਡਾ ਗੁੱਸਾ ਨਾ ਕਰ, ਕੋਈ ਨਹੀਂ, ਗਾੜੀ ਕੋਈ ਮਹਾਰਾਜ ਕਿਰਪਾ ਕਰੂਗਾ ਨਾ ਕਿਸੇ ਪਾਸਿਓਂ, ਕੋਈ ਟਾਈਮ ਆਊਗਾ ਤੇ ਕੋਈ ਨੀ ਮੈਂ ਸਭ ਕੁਝ ਬਣਾ ਦੂੰਗਾ।
ਵੇ ਚੱਲ ਮੇਰੀ ਗੱਲ ਸੁਣ, ਹੁਣ ਤੂੰ ਵੀ ਇੰਨਾ ਬੋਲਾ ਨਾ ਬਣ ਕੇ ਰਿਹਾ ਕਰ ਤੇ ਕੰਨ ਖੋਲ ਕੇ ਰਿਹਾ ਕਰ, ਪੂਛ ਹਲਾਉਂਦਾ ਨਾ ਫਿਰਦਾ ਰਿਹਾ ਕਰ ਉਹਦੇ ਮਗਰ ਮਗਰ। ਹੁਣ ਅੱਗੇ ਤੋਂ ਸਿਆਣਾ ਬਣ, ਕੁੜੀ ਆਈ ਹੈ ਨਵੀਂ ਨਵੀਂ, ਕੋਈ ਚੀਜ਼ ਮੰਗਣ ਨਿਆਣਾ ਜਾਂ ਕਿੱਦਾਂ ਤੇ ਆਪ ਦਿਆ ਕਰ ਕੱਢ ਕੇ। ਉਹ ਤੇ ਕੰਮ ਜੋਗਾ ਹੀ ਰਹਿ ਗਿਆ ਵਿਚਾਰਾ।
ਉਹ ਨਹੀਂ, ਸੰਨੀ ਨੂੰ ਪੁੱਛਣਾ ਭੂਆ, ਕਦੀ ਮੈਂ ਨਾ ਕੀਤੀ ਕਿਸੇ ਕੰਮ ਤੋਂ ਹੈ?
ਆਹੋ ਆ ਚੱਲ ਕੋਈ ਨਹੀਂ, ਹੁਣ ਗਾਂਹ ਦਾ ਤੂੰ ਬਹੁਤ ਧਿਆਨ ਰੱਖੀ।
ਆਹੋ,
ਅਜੇ ਤਾਂ ਅਸੀਂ ਇੱਥੇ ਆ, ਸਾਂਭੀ ਜਾਂਦੇ ਆ। ਅਸੀਂ ਕਿੰਨੇ ਕੁ ਦਿਨ ਬਹਿ ਰਹਿਣਾ ਵਾ? ਅਸੀਂ ਆਪੋ ਆਪਣੇ ਘਰ ਹੀ ਜਾਣਾ ਵਾ।
ਨਾਲੇ ਪੁੱਤ ਮੇਰੀ ਗੱਲ ਸੁਣ ਲੈ, ਤੈਨੂੰ ਕਿਸੇ ਚੀਜ਼ ਦੀ ਲੋੜ ਹੋ ਨਾ ਤੇ ਤੂੰ ਮੈਨੂੰ ਕਹੀਂ ਬੇਝਿਜਕ ਹੋ ਕੇ, ਠੀਕ ਆ? ਕੇਵਲੇ ਘਰ ਨਹੀਂ ਕੁਛ ਨਹੀਂ ਹੁੰਦਾ, ਠੀਕ ਨੀ?
ਤੇ ਵੀਰ ਗੱਲ ਸੁਣ ਮੇਰੀ, ਜੇ ਉਹ ਕਹਿ ਦੂਗੀ ਨਾ ਤੇ ਜਾ ਕੇ ਉਹਦੀ ਸਲਾਹ ਨਾਲ ਲੈਣ ਡੈ ਪਈ।
ਹਾਂ
ਇਹ ਤਾਂ ਬੜੀ ਆਦਤ ਮਾੜੀ, ਉਹ ਭੱਜ ਤੁਰਨਾ ਉਹਦੇ ਮਗਰ ਦਾ ਵਾਦਾ ਦੱਸਣ ਉਹਨੂੰ, ਪੁੱਛਣ ਉਹਨੂੰ।
ਥੋੜਾ ਜਿਹਾ ਹੁਣ ਉਹਨੂੰ ਵੀ ਸਿਆਣੀ ਕਹਿ ਬਣ ਜਾ, ਬੜਾ ਉਮਰ ਤੇਰੀ ਚੰਗੀ ਨਹੀਂ ਲੰਘ ਗਈ ਆ, ਹੁਣ ਗਾਂਹ ਤੇਰੀ ਦਰਾਣੀ ਆਈ ਆ, ਧੀਆਂ ਵਰਗੀ ਭੈਣਾਂ ਵਰਗੀ ਆ ਛੋਟੀ, ਤਾਂ ਕਿ ਹੁਣ ਮਿਲ ਕੇ ਇਹਦੇ ਨਾਲ ਰਿਹਾ ਕਰੇ। ਥੋੜਾ ਜਿਹਾ ਤੂੰ ਵੀ ਤੇ ਉਹਤੇ ਥੋੜਾ ਜਿਹਾ ਉਹਨੂੰ ਸਮਝਾਈ ਨਾ, ਪਰ ਕੋਈ ਮਾੜਾ ਮੋਟਾ ਅਸਰ ਸਾਡਾ ਤਾਂ ਨਹੀਂ ਕਹਿਣ ਦਾ ਅਸਰ ਹੋਣ ਡਿਆ, ਚੱਲ ਤੂੰ ਹੀ ਕਹਿ ਕੇ ਵੇਖ ਲਈ।
ਚਲੋ ਭੂਆ ਮੈਂ ਕਹਿ ਦੂੰਗਾ, ਕੋਈ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਅਸੀਂ ਤੈਨੂੰ ਇਹ ਨਹੀਂ ਕਹਿੰਦੇ ਬਹੂ ਵੀ ਕੁੱਟ ਮਾਰ ਕਰ, ਤੂੰ ਇਹ ਕਰ।
ਪਰ ਇੱਕ ਗੱਲ ਵਾ, ਮੇਰੀ ਗੱਲ ਸੁਣ ਲਓ ਤੁਸੀਂ ਦੋਵੇਂ ਜਣੀਆਂ, ਤੁਸੀਂ ਥੋੜਾ ਸਮਝਾ ਕੇ ਜਾਇਓ ਨਾ।
ਸਾਡਾ ਤਾਂ ਸਮਝਿਆ ਸਮਝ ਲਿਆ ਉਹਨੇ।
ਹਾਂ ਸਾਡਾ ਉਹਨੇ ਸਮਝਣਾ ਵਾ।
ਆ ਉਹ ਸਾਡੇ ਨੀ ਸਮਝ ਸਕਦੇ।
ਇੰਨੀ ਉਮਰ ਹੋ ਗਈ ਆ ਸਮਝਾਉਂਦਿਆਂ ਨੂੰ, ਸਾਡੀ ਅਜੇ ਤੱਕ ਨਹੀਂ ਸਮਝੀ ਤੇ ਹੁਣ ਗਾਂਹ ਕਿੰਨੇ ਕੀ ਸਮਝਣਾ।
ਹਾਂ, ਉਹ ਸਾਡੀ ਹਰ ਗੱਲ ਉਲਟੀ ਲੈਂਦੀ ਆ
ਸਾਡੇ ਤਾਂ ਇੰਨੀ ਹੁਣ ਔਖੀ ਆ, ਕਿਤੇ ਇੰਨੀ ਉਬਲੀ ਫਿਰਨ ਡਈ ਆ ਵੀ ਵਿਆਹ ਕਰਤਾ ਵਾ।
ਵੀ ਘਰੋਂ ਨਿਕਲ ਜਾਣ ਬਸ।
ਨਹੀਂ ਵਿਆਹ ਕਰਤਾ ਦਿਓਰ ਦਾ।
ਹਾਂ
ਉਹ ਚਲੋ ਮੇਰੀ ਗੱਲ ਸੁਣੋ ਇੱਕ, ਵਿਆਹ ਤਾਂ ਹੋਇਆ ਕਾਹਲੀ ਕਾਹਲੀ ਵਿੱਚ, ਤੇ ਥੋੜਾ ਬਹੁਤਾ ਸਮਾਨ ਨਾ ਕੁੜੀ ਨੂੰ ਜਾ ਕੇ ਤੇ ਬਾਜ਼ਾਰੋਂ ਲਿਆ ਦਿਓ ਹੁਣ।
ਹਾਂ ਕੋਈ ਗੱਲ ਨਹੀਂ, ਲਿਆ ਦਿੰਨੇ ਆ। ਆ ਜਾਨੇ ਜਾਨੇ ਕਿਸੇ ਵੇਲੇ ਤੇ।
ਇੱਕ ਦੋ ਸੂਟ ਬਣਾ ਦਿਓ ਨਾਲੇ ਚੰਗਾ।
ਵੇਖ ਪ੍ਰਭ, ਜੇ ਕੋਈ ਗੱਲ ਦੀ ਕਮੀ ਪੇਸ਼ੀ ਹੈ ਨਾ, ਉਹ ਹੁਣ ਪੂਰੀ ਕਰ ਦੇ ਤੇ ਮੁੜ ਕੇ ਮੈਨੂੰ ਨਾ ਕਹੀਂ, ਠੀਕ ਨੀ?
ਕੋਈ ਨੀ, ਕੋਈ ਨੀ, ਪੁੱਛ ਲੈਨੇ ਜਿਹੜੀ ਚੀਜ਼ ਦੀ ਲੋੜ ਹੋਊਗੀ।
ਤੇ ਚਲੋ ਚੱਲੀਏ, ਰਮਾਨ ਆਪਣਾ ਕੰਮ ਧੰਦਾ ਵੇਖੀਏ, ਰਾਤ ਦਾ ਕੋਈ ਫੁਲਕਾ ਪਾਣੀ ਖਾਣਾ ਕਿ ਨਹੀਂ?
ਹਾਂ
ਚਲੋ ਮੈਂ ਵੀ ਜਾਣਾ,
ਚਲੋ ਕੋਈ ਨੀ,
ਆਹੋ
ਮੈਨੂੰ ਬਹੁਤ ਟਾਈਮ ਹੋਣ ਡਿਆ ਵਾ ਯਾਰ।
ਚਲੋ ਠੀਕ ਆ।
ਚਲੋ ਆ ਜਾਓ।
ਤੂੰ
ਉਹ ਬਹਿ ਜਾਓ ਇੱਥੇ।
ਉਹ
ਨਹੀਂ ਜਾਣਾ, ਤੂੰ ਅੱਜ ਰਹੋ।
ਉਹ
ਨਹੀਂ ਨਹੀਂ ਯਾਰ,
ਨਹੀਂ ਨਹੀਂ
ਜਾਂਦੇ ਆ, ਬਹਿ ਜਾਓ।
ਉਹ ਇੰਨਾ ਟਾਈਮ।
ਇਹ ਵੀ ਜੀਵਨ ਵਾਂਗ ਇੱਕੋ ਗੱਲ ਦੇ ਪਿੱਛੇ ਪੈ ਗਏ ਆ ਵੀ ਜਾਣਾ ਜਾਣਾ ਜਾਣਾ।
ਹਾਂ
ਜੇ ਮੈਂ ਕਿਹਾ ਵੀ ਸਵੇਰੇ ਚੱਲ ਜਾਓ, ਹਟਦੇ ਨਹੀਂ ਆਪਣੀ ਆਦਤ ਤੋਂ।
ਚੱਲ ਮੈਂ ਯਾਰ ਇੱਕ ਸਨੀ ਨਾਲ ਇੱਕ ਗੱਲ ਕਰਨੀ
ਕੋਈ ਨਹੀਂ, ਮੈਂ ਰੱਖ ਲੈਣਾ।
ਨਹੀਂ, ਰਹਿੰਦਿਆਂ ਰਹਿੰਦਿਆਂ ਉਹੀ ਰੰਗ
ਮੈਂ।
ਰਹਿ ਨਾ ਸਕ ਬਸ।
ਚੜ ਜਾਂਦਾ ਵਾ,
ਆ ਸਹੀ ਗੱਲ ਵਾ, ਉਹੀ ਚੜ ਗਿਆ ਵਾ।
ਤੁਸੀਂ ਮੇਰੀ ਗੱਲ ਸੁਣੋ,
ਰੰਗ ਚੜ ਗਿਆ ਵਾ
ਹਾਂ
ਤੁਸੀਂ ਜਾਓ ਸਾਰੇ ਜਾਣੇ ਤੇ ਮੈਂ ਸਨੀ ਨਾਲ ਗੱਲ ਕਰਨੀ ਇੱਕ।
ਸਾਲੇ ਹਰ।
ਚਲੋ
ਚਲੋ ਤੁਸੀਂ ਕਰੋ ਕੰਮ।
ਚਲੋ ਠੀਕ ਆ ਭਰਾਵਾ, ਕਰ ਲਓ ਗੱਲ ਤੇ।
ਕਰ ਲਓ ਤੁਸੀਂ ਜਿਹੜੀ ਗੱਲ ਕਰਨੀ ਆ। ਹਾਂ।
ਬੜਾ ਤੰਗ ਕੀਤਾ ਇਹਨਾਂ ਸਾਰਿਆਂ ਨੇ ਰਲ ਕੇ ਮੈਨੂੰ। ਆ ਜਿਹੜੀਆਂ ਦੋ ਜਣੀਆਂ ਤਾਂ ਮੈਨੂੰ ਖਲੋਣ ਨਹੀਂ ਦੇਣ ਡੀਆਂ, ਕਦੀ ਕੋਈ ਗੱਲ ਕਦੀ ਕੋਈ ਗੱਲ। ਕੋਈ ਨਹੀਂ, ਬਾਬੇ ਤੀਰ ਤੁੱਕੇ ਨੇ ਦਿੱਤਾ 10,000 ਰੁਪਈਆ। ਨਵੀਂ ਦੇ ਨਾਲ ਨਾਲ ਨਾ ਇਹਨਾਂ ਦੀ ਪੈਰਾਂ ਦੀ ਮਿੱਟੀ ਵੀ ਮੈਨੂੰ ਚੁੱਕਣੀ ਪੈਣੀ ਆ। ਮੇਰਾ ਤੇ ਇਰਾਦਾ ਇਹ ਆ ਵੀ ਬਾਬੇ ਨੂੰ ਕਹਿ ਕੇ ਇਹਨਾਂ ਦੀ ਫੱਟੀ ਨਾਲ ਹੀ ਪਹੁੰਚਾ ਦਿੰਨੀ ਆ, ਉਦਾਂ ਨਹੀਂ ਨਿਕਲਣਾ ਇਹਨਾਂ ਨੇ ਘਰੋਂ। ਉੱਥੇ ਹੁਣ ਮੈਨੂੰ ਜਾਣਾ ਹੀ ਪੈਣਾ। ਚੱਲ ਜੀਵਨ ਜੋਤ, ਕਰ ਤਿਆਰੀ ਉੱਥੇ ਜਾਣ ਦੀ।